ਮਾਛੀਵਾੜਾ ਸਾਹਿਬ ਦੇ ਨੇੜਲੇ ਪਿੰਡ ਸਹਿਜੋ ਮਾਜਰਾ ਦੇ ਵਾਸੀ ਨੌਜਵਾਨ ਭੁਪਿੰਦਰ ਸਿੰਘ, ਜਿਸ ਦੀ ਅਮਰੀਕਾ ਵਿੱਚ ਸੜਕ ਹਾਦਸੇ ਵਿੱਚ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਸਹਿਜੋ ਮਾਜਰਾ ਵਾਸੀ ਹਜ਼ਾਰਾ ਸਿੰਘ ਦਾ ਇਕਲੌਤਾ ਪੁੱਤਰ ਭੁਪਿੰਦਰ ਸਿੰਘ ਆਪਣੇ ਚੰਗੇ ਭਵਿੱਖ ਲਈ ਅਮਰੀਕਾ ਦੇ ਕੈਲੀਫੋਰਨੀਆ ਸ਼ਹਿਰ ਵਿੱਚ ਗਿਆ ਸੀ, ਜਿੱਥੇ ਉਹ ਟਰਾਲਾ ਚਲਾਉਂਦਾ ਸੀ। ਭੁਪਿੰਦਰ ਸਿੰਘ ਟਰਾਲਾ ਲੈ ਕੇ ਅਮਰੀਕਾ ਦੇ ਇਕਿਆਸੀ ਗ੍ਰੀਨੀ ਕਾਊਂਟੀ ਰੋਡ ਤੇ ਜਾ ਰਿਹਾ ਸੀ ਕਿ ਰਸਤੇ ਵਿੱਚ ਇੱਕ ਜੀਪ ਕਾਰ ਨਾਲ ਉਸ ਦੀ ਟੱਕਰ ਹੋ ਗਈ ਅਤੇ ਉਸ ਦਾ ਟਰਾਲਾ ਦਰੱਖਤ ਵਿੱਚ ਜਾ ਵੱਜਿਆ।
ਨਾਮ ਕੀ ਹੈ ਤੁਹਾਡਾ?
ਅਮਨਦੀਪ ਸਿੰਘ ਹੈ ਜੀ ਨਾਮ।
ਪਿੰਡ?
ਸਹਿਜੋ ਮਾਜਰਾ ਹੀ ਹੈ ਜੀ।
ਕੀ ਗੱਲਬਾਤ ਹੋਈ ਹੈ ਜਿਹੜਾ?
ਇਹ ਦੇਖੋ ਜੀ, ਇਹ ਸਾਡੇ ਪਿੰਡ ਦਾ ਮੁੰਡਾ ਸੀਗਾ ਭੁਪਿੰਦਰ ਸਿੰਘ ਤੇ ਵਿਦੇਸ਼ ਆਪਣਾ ਰੋਜ਼ਗਾਰ ਕਰਨ ਲਈ ਗਿਆ ਸੀ ਤੇ ਕੁਦਰਤੀ ਆ ਭਾਣਾ ਵਾਪਰ ਗਿਆ। ਸੋ ਸਾਰੇ ਪਿੰਡ ਦੇ ਵਿੱਚ ਬੜੀ ਸੋਗ ਦੀ ਲਹਿਰ ਲਹਿਰ ਆ, ਮਤਲਬ ਕਿ ਛਾਇਆ ਹੋਇਆ ਸੋਗ, ਤੇ ਸਾਨੂੰ ਤਾਂ ਰੋਟੀ ਵੀ ਨਹੀਂ ਚੰਗੀ ਲੱਗਦੀ ਜਦੋਂ ਦੀ ਇਹ ਖਬਰ ਸੁਣੀ ਆ। ਸੋ ਸਭ ਦਾ ਹੀ ਬੜਾ ਮਨ ਉਦਾਸ ਆ ਜੀ। ਹਾਂਜੀ।
ਇਹ ਅਹ, ਪਿੰਡ ਦੇ ਵਿੱਚ ਮੁੰਡਾ ਸੀ ਜਿਹੜਾ, ਕਿੱਦਾਂ ਦਾ ਸੀ ਮਿਲਣ?
ਇਹਦਾ ਸੁਭਾਅ ਬਹੁਤ ਵਧੀਆ ਸੀਗਾ, ਸਾਊ ਸੀਗਾ ਮੁੰਡਾ ਜੀ ਤੇ ਸਭ ਨਾਲ ਮਿਲ ਵਰਤਨ ਵਧੀਆ ਸੀਗਾ ਜੀ ਇਹਦਾ, ਤੇ ਪਿੰਡ 'ਚ ਠੀਕ ਸੀਗਾ ਜੀ।
ਠੀਕ ਹੈ ਜੀ। ਕੀ ਨਾਮ ਹੈ ਜੀ?
ਮੇਰਾ ਨਾਮ ਹਜ਼ਾਰਾ ਸਿੰਘ।
ਕੀ ਲੱਗਦਾ ਸੀ ਤੁਹਾਡਾ?
ਨਾ ਮੇਰਾ ਬੇਟਾ ਸੀ ਜੀ ਇਹ ਭੁਪਿੰਦਰ ਸਿੰਘ।
ਕੀ ਗੱਲਬਾਤ ਹੋਈ ਹੈ?
ਐਕਸੀਡੈਂਟ ਹੋ ਗਿਆ ਜੀ ਉੱਥੇ ਅਮਰੀਕਾ ਦੇ ਵਿੱਚ।
ਕਿਵੇਂ ਹੋਇਆ ਜੀ?
ਕਿਵੇਂ ਜੀ, ਮੂਹਰੇ ਗੱਡੀ ਸੀਗੀ, ਰਾਤ ਦਾ ਸਮਾਂ ਸੀ, ਥੋੜਾ ਹਨੇਰਾ ਸੀਗਾ ਥੋੜਾ ਹੀ।
ਹੂੰ
ਜਦੋਂ ਮੂਹਰੇ ਕੋਈ ਛੋਟੀ ਗੱਡੀ ਦਾ ਐਕਸੀਡੈਂਟ ਹੋਇਆ ਸੀਗਾ ਤਾਂ ਇਹਦਾ ਜਿਹੜਾ ਟਰਾਲਾ ਸੀ ਉਹ ਉਸ ਲਾਈਨ ਤੇ ਹੀ ਜਾ ਰਿਹਾ ਸੀਗਾ ਇਹਦੇ ਵਾਲੀ ਤੇ।
ਹੂੰ ਹੂੰ
ਜਦੋਂ ਜਾ ਰਿਹਾ ਸੀ ਤਾਂ ਮੂਹਰੇ ਗੱਡੀ ਹਨੇਰੇ 'ਚ ਦਿਖੀ ਨਹੀਂ ਗੀ। ਜਦੋਂ ਲਾਗੇ ਆਈ ਤਾਂ ਇਹਨੇ ਇੱਕ ਲੱਖ ਬ੍ਰੇਕ ਮਾਰੇ ਤਾਂ ਉਹ ਗੱਡੀ ਲਾਈਨ ਤੋਂ ਉਤਰ ਗਈ ਤਾਂ ਦੂਜੇ ਪਾਸੇ ਜਾ ਕੇ ਦਰਖਤ 'ਚ ਠੁੱਕ ਠੁੱਕ ਗਈ।
ਹੂੰ
ਦਰਖਤ ਦਾ ਜਿਹੜਾ ਟਾਹਣਾ ਸੀ ਉਹ ਟੁੱਟ ਕੇ ਢਿੱਡ 'ਚ ਵੜ ਗਿਆ। ਫਿਰ ਉਹਦੇ ਬਾਅਦ 'ਚ ਜਿਹੜੀ ਗੱਡੀ ਨੂੰ ਅੱਗ ਲੱਗ ਗਈ।
ਅਹ, ਕੱਢ ਲਿਆ ਸੀ ਵਿੱਚੋਂ ਜਦੋਂ ਅੱਗ ਲੱਗੀ?
ਨਹੀਂ ਜੀ, ਅੱਗ ਲੱਗੀ ਤੇ ਬਾਅਦ ਪੁਲਿਸ ਆਈ ਹੈ ਜੀ। ਫਿਰ ਬਾਅਦ ਚ ਪੁਲਿਸ ਆਈ। ਸਾਡਾ ਰਿਸ਼ਤੇਦਾਰ ਪਿੱਛੇ ਆ ਆ ਰਿਹਾ ਸੀਗਾ ਦੂਜੀ, ਉਹ ਵੀ ਟਰਾ- ਟਰਾਲੇ ਤੇ ਸੀਗੇ।
ਹੂੰ
ਦੋਹਾਂ ਨੇ ਇਕੱਠਿਆਂ ਨੇ ਰੋਟੀ ਖਾਧੀ ਹੈ, ਦੋਹੇ ਇਕੱਠੇ ਹੀ ਤੁਰੇ ਆ।
ਹੂੰ
ਉਹਦੇ ਬਾਅਦ ਚ ਉਹਨੂੰ ਮੈਂ ਟੈਲੀਫੋਨ ਲਾਇਆ ਸੀਗਾ। ਉਹਦੇ ਬਾਅਦ ਚ ਜਦੋਂ ਐਕਸੀਡੈਂਟ ਹੋਣ ਤੋਂ ਪਹਿਲਾਂ ਹੀ ਦੋ ਮਿੰਟ ਪਹਿਲਾਂ ਬ- ਕਹਿੰਦਾ ਹਾਏ ਉਹ ਗਿਆ ਬਸ।
ਹੂੰ
ਇੰਨੀ ਆਵਾਜ਼ ਸੁਣ ਕੇ ਉਹ ਜਦੋਂ ਇਹਦਾ ਸਭ ਕੁਝ ਨਿਕਲ ਕੇ ਗਿਰ ਗਿਆ ਸਾਰਾ ਕੁਝ, ਟੈਲੀਫੋਨ ਚੱਲਣਾ ਬੰਦ ਹੋ ਗਿਆ। ਉਹ ਜਦੋਂ ਇਹਦੀ ਜਗ੍ਹਾ ਤੇ ਉਹ ਪਹੁੰਚਿਆ, ਜਾ ਕੇ ਦੇਖਿਆ ਤਾਂ ਉਹਨੇ ਵੀ ਪੁਲਿਸ ਨੂੰ ਟੈਲੀਫੋਨ ਕੀਤਾ, ਉਹਨੇ ਪੁਲਿਸ।
ਹਾਂਜੀ।
ਅ, ਅ, ਵਿੱਚ ਜਿਹੜਾ ਜ- ਜ- ਜਦੋਂ ਮੌਕੇ ਤੇ ਮੌਤ ਹੋਈ ਹੈ ਜਾਂ ਉਦੋਂ ਗੱਡੇ ਕੱਢ ਲਿਆ ਸੀਗਾ ਜਾਂ ਵਿੱਚੋਂ
ਨਹੀਂ, ਮੌਕੇ ਤੇ ਪਹਿਲਾਂ ਹੀ ਮੌਤ ਹੋ ਗਈ ਜੀ।
ਵਿੱਚ ਜਲੇ ਤਾਂ ਨਹੀਂ ਕੁਛ ਪਾਰਟ ਕੋਈ?
ਹੈ ਜੀ, ਪਤਾ ਨਹੀਂ ਗਾ ਕੀ ਜਲਿਆ ਕੀ ਨਹੀਂ ਹਜੇ ਤਾਂ।
ਹਾਂਜੀ।
ਉਹ ਅੱਜ ਤੇ ਟੈਲੀਫੋਨ ਆਇਆ ਸੀ, ਕੱਲ੍ਹ ਨੂੰ ਦੱਸਣਗੇ। ਪੁਲਿਸ ਉਸੇ ਬੰਦੇ ਨੂੰ, ਸਾਡੇ ਰਿਸ਼ਤੇਦਾਰ ਨੂੰ ਹੀ ਜਾਣ ਦਿੰਦੀ ਹੈ ਬਸ, ਹੋਰ ਕੋਈ ਜਾ ਨਹੀਂ ਸਕਦਾ।
ਅੱਛਾ ਜੀ।
ਉਹਨੂੰ ਹੀ ਜਾਣ ਦੇਣਾ ਕੱਲ੍ਹ ਨੂੰ। ਹਾਂਜੀ।
ਠੀਕ ਹੈ। ਕਿੰਨੇ ਬੱਚੇ ਨੇ ਤੁਹਾਡੇ?
ਦੋ ਹੀ ਹੈ ਜੀ, ਇੱਕ ਲੜਕਾ ਇੱਕ ਲੜਕੀ।
ਅੱਛਾ ਜੀ।
ਹੂੰ।
ਅ, ਕਿੰਨਾ ਸਮਾਂ ਪਹਿਲਾਂ ਗਿਆ ਸੀਗਾ ਜੀ ਇਹ?
ਉਹ ਜੀ ਇੱਥੋਂ ਸ- ਮੇਰੇ ਕੋਲ ਤਾਂ ਗਿਆ ਹੋਇਆ ਦੋ ਹਜ਼ਾਰ ਸੋਲਾਂ ਦਾ, ਸਪੇਨ ਵਿੱਚ ਹੀ ਸੀਗਾ, ਪੱਕੇ ਸੀਗੇ ਅਸੀਂ ਦੋਵੇਂ ਪਿਓ ਪੁੱਤ, ਮੇਰੇ ਨਾਂ ਤੇ ਹੀ ਗਿਆ ਸੀਗਾ ਬੱਚਿਆਂ ਦੇ ਤੌਰ ਤੇ।
ਹਾਂਜੀ। ਹਾਂਜੀ।
ਉਹ ਤੋਂ ਹੁਣ ਫਿਰ ਹੋ ਗਿਆ, ਹੁਣ ਗਿਆ ਸੀ, ਸਾਢੇ ਤਿੰਨ ਸਾਲ ਹੋਏ ਹੁਣ।
ਅੱਛਾ ਜੀ।
ਸਾਢੇ ਤਿੰਨ ਸਾਲ ਇੱਥੋਂ ਮੇਰੇ ਕੋਲ ਸਪੇਨ ਤੋਂ ਚਲੇ ਗਿਆ ਸੀਗਾ।
ਹੂੰ।
ਹਾਂਜੀ, ਜਦੋਂ ਆ ਗੇਮ ਜੀ ਚੱਲਦੀ ਸੀਗੀ, ਉਹਦੇ ਕੋਲ ਤਾਂ ਪੇਪਰ ਸੀਗੇ, ਉਹ ਤਾਂ ਬਸ ਟਿਕਟ ਲੈ ਕੇ ਗਿਆ, ਜਦੋਂ ਮੈਕਸੀਕੋ ਜਾ ਕੇ ਬਾਰਡਰ ਟੱਪਿਆ।
ਹੂੰ। ਹੂੰ।
ਹਾਂਜੀ।
ਅ, ਕੋਈ ਲਾਸਟ ਟਾਈਮ ਤੁਹਾਡੇ ਨਾਲ ਗੱਲਬਾਤ ਹੋਈ ਹੋਵੇ?
ਲਾਸਟ ਹਜੇ ਪਰਸੋਂ ਬਹੁਤ ਗੱਲਾਂ ਹੋਈਆਂ ਜੀ, ਦੋ ਚਾਰ ਦਿਨ, ਦੋ ਦਿਨ ਪਹਿਲਾਂ ਹੀ। ਹਾਂਜੀ।
ਹਾਂਜੀ।
ਹਾਂਜੀ, ਗੱਲਾਂ।
ਕੀ ਕਿਹਾ ਉਹਨਾਂ ਨੇ, ਕੀ ਦੱਸਿਆ ਕੁਛ?
ਹਾਂਜੀ, ਪਿਆਰ ਮੁਹੱਬਤ ਦੀਆਂ ਸਾਰੀਆਂ, ਇੱਥੇ ਘਰ ਲੈਣਾ, ਇੱਥੇ ਕੋਠੀ ਪਾਉਣੀ ਹੈ, ਇੱਥੇ ਇਹ ਕਰਨਾ, ਉਹ ਕਰਨਾ ਜੀ।
ਹੂੰ।
ਹਾਂਜੀ ਹਾਂਜੀ, ਬਹੁਤ ਕੁਛ, ਬਹੁਤ ਹੀ ਪਿਆਰਾ ਬੱਚਾ ਸੀ ਮੇਰਾ। ਨਾ ਕੁਛ ਅਸੀਂ, ਸਾਡਾ ਪਰਿਵਾਰ ਖਾਂਦਾ ਪੀਂਦਾ, ਨਾ ਕੋਈ ਲੈਣ ਨਾ ਦੇਣ, ਨਾ ਕੋਈ ਨਸ਼ਾ ਨਹੀਂ, ਕੋਈ ਕੁਛ ਨਹੀਂ ਸਾਨੂੰ, ਸਿਰਫ ਰੱਬ ਦਾ ਨਾਮ ਲੈਣ ਵਾਲੇ। ਹਾਂਜੀ।
ਅ, ਕੀ ਮੰਗ ਕਰਦੇ ਸਰਕਾਰ ਤੋਂ?
ਪਹਿਲਾਂ ਅਸੀਂ ਪਹਿਲਾਂ ਮੈਂ ਵੀਹ ਸਾਲ ਬਹਿਰੀਨ ਦੇ ਵਿੱਚ ਰਿਹਾ ਹਾਂ, ਉਹਦੇ ਬਾਅਦ ਚ ਹੁਣ ਵੀਹ ਸਾਲ ਮੈਨੂੰ ਸਪੇਨ ਦੇ ਵਿੱਚ ਹੋ ਗਏ।
ਹੂੰ। ਹੂੰ।
ਹੁਣ ਉਹਦੇ ਬਾਅਦ ਚ ਮੇਰਾ ਆਪਣਾ ਲੜਕਾ, ਬਸ ਇਹ ਦੁਨੀਆ ਦੇ ਉੱਤੇ ਮੈਂ ਚਾਲੀ ਸਾਲ ਦੇ ਵਿੱਚ ਆਹ ਕੁਛ ਖੱਟ ਲਿਆ, ਬਸ ਜੋ ਕੁਛ ਮੈਨੂੰ ਰੱਬ ਨੇ ਦਿੱਤਾ।
ਹੂੰ।
ਹਾਂਜੀ।
ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਤੇ ਮੈਂ ਕੀ ਕੀ ਮੰਗ ਕਰਨੀ ਹੈ? ਮੇਰੇ ਕੋਲ ਦਿੱਤਾ ਰੱਬ ਦਾ ਸਭ ਕੁਛ ਆ, ਮੈਂ ਕਿ ਕਿਆ ਕਰਨਾ ਕਿਸੇ ਦੇ ਪੈਸੇ? ਮੇਰੇ ਕੋਲ ਤਾਂ ਪੈਸਾ ਆਪਦਾ ਹੀ ਬਹੁਤ ਆ। ਮੈਂ ਆਪਦੀ ਬਹੁਤ ਕਮਾਈ ਕੀਤੀ ਆ, ਜੋ ਕੁਛ ਮੈਨੂੰ ਰੱਬ ਨੇ ਬਹੁਤ ਕੁਛ ਦਿੱਤਾ, ਜ਼ਮੀਨਾਂ ਜਾਇਦਾਦਾਂ। ਮੈਂ ਜੀ ਜ਼ੀਰੋ ਤੋਂ ਉੱਠ ਕੇ, ਜ਼ੀਰੋ, ਸਿਰਫ ਜ਼ੀਰੋ ਸੀਗਾ ਮੈਂ, ਮੇਰੇ ਕੋਲ ਕੁਛ ਨਹੀਂ ਸੀਗਾ। ਮੇਰੇ ਮਾਂ-ਬਾਪ ਨੇ ਵੀ ਵੀਹ ਸਾਲ ਦੀ ਕਮਾਈ ਕਰਕੇ ਮੇਰੇ ਲੱਤ ਮਾਰੀ ਆ, ਮੈਨੂੰ ਬੇਦਖਲ ਕੀਤਾ ਗਿਆ ਘਰੋਂ। ਦੂਜੇ ਪਾਸੇ ਕੋਠੀ ਆ ਮੇਰੀ ਪਿੱਛੇ, ਇੱਧਰ ਤਿੰਨ ਕਮਰੇ ਦਿੱਤੇ ਸੀ ਕੱਚੇ ਦੇ ਵਿੱਚ। ਮੈਂ ਫਿਰ ਵੀ ਆਪਣਾ ਉੱਠ ਕੇ ਸਾਰਾ ਕੁਛ ਵੀਹ ਸਾਲਾਂ ਦੇ ਵਿੱਚ ਫੇਰ ਦੁਬਾਰਾ ਬਣਾਇਆ। ਪਹਿਲਾਂ ਵੀਹ ਸਾਲ ਦੀ ਕਮਾਈ ਬਹਿਰੀਨ ਦੀ, ਮੈਂ ਮਿਸਤਰੀ ਦਾ ਕੰਮ ਜਾਣਦਾ ਸੀ, ਠੇਕੇਦਾਰੀ ਕਰਦਾ ਸੀਗਾ, ਬਹੁਤ ਕੁਛ ਪੈਸਾ ਬਹੁਤ ਬਣਾਇਆ ਮੈਂ। ਪੰਜ ਸੱਤ ਕਿੱਲੇ ਜ਼ਮੀਨ ਵੀ ਮੈਂ ਰੋਡ ਤੇ ਲੈ ਗਿਆ, ਇੱਧਰ ਵੀ ਉੱਧਰ ਵੀ, ਦੋਵੇਂ ਪਾਸੇ ਮੋਟਰਾਂ ਲੱਗੀਆਂ, ਸਭ ਕੁਝ ਹੋਇਆ, ਸਭ ਕੁਝ, ਕੋਈ ਉਹਨੂੰ ਦਿੱਕਤ ਨਹੀਂ ਸੀ। ਗੱਡੀ ਬਾਈ ਲੱਖ ਦੀ ਲੈ ਕੇ ਘਰ ਖੜਾਈ ਆ, ਮੋਟਰਸਾਈਕਲ ਬੁਲਟ ਅੰਦਰ ਖੜਾ, ਤਿੰਨ ਚਾਰ ਮੋਟਰਸਾਈਕਲ ਖੜੇ ਆ ਸਾਡੇ। ਕੋਈ ਦੇਣ ਲੈਣ ਦੀ ਮੈਨੂੰ ਕੋਈ ਤੰਗੀ ਨਹੀਂ ਗੀ, ਸਿਰਫ ਮੈਂ ਤਾਂ ਰੱਬ ਦੇ ਭਾਣੇ 'ਚ ਹੁਣ ਰਹਿਣਾ ਚਾਹੁੰਦਾ। ਦੋਵੇਂ ਮਾਲਕ ਤੀਵੀਂ ਆ ਬਸ, ਲੜਕੀ ਵਿਆਹੀ ਗਈ ਆ। ਹਾਂਜੀ, ਦੋ ਹੀ ਬੱਚੇ ਆ ਜੀ ਮੇਰੇ।
ਠੀਕ।
ਹਾਂਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।